ਸਰਦੀਆਂ ਦੇ ਮੌਸਮ ਦੇ ਵਿੱਚ ਨਿੰਬੂ ਜਾਤੀ ਦੇ ਦੋ ਤੋਂ ਤਿੰਨ ਸਾਲ ਤੱਕ ਦੇ ਬੂਟਿਆਂ ਦੇ ਵਿੱਚ ਕੋਹੜ ਰੋਗ ਦਾ ਖਤਰਾ ਜਿਹੜਾ ਉਹ ਵੱਧ ਜਾਂਦਾ ਹੈ। ਇਸ ਰੋਗ ਨੂੰ ਅਸੀਂ ਸਿਟਰਸ ਕੈਂਕਰ ਦੇ ਨਾਮ ਨਾਲ ਵੀ ਜਾਣਦੇ ਹਾਂ। ਭਾਰੀ ਬਾਰਿਸ਼ ਅਤੇ ਖੇਤ ਦੇ ਵਿੱਚ ਜ਼ਿਆਦਾ ਸਿੱਲ ਰਹਿਣਾ ਇਸ ਰੋਗ ਦੇ ਮੁੱਖ ਕਾਰਨ ਬਣਦੇ ਹਨ। ਜੇਕਰ ਗੱਲ ਕਰੀਏ ਇਸ ਰੋਗ ਦੇ ਲੱਛਣਾਂ ਦੇ ਬਾਰੇ, ਤਾਂ ਪੱਤਿਆਂ ਅਤੇ ਫਲਾਂ ਦੇ ਉੱਪਰ ਭੂਰੇ ਰੰਗ ਦੇ ਧੱਬੇ ਨਜ਼ਰ ਆਉਂਦੇ ਹਨ, ਜੋ ਕਿ ਹੌਲੀ-ਹੌਲੀ ਖੁਰਦਰੇ ਹੋ ਜਾਂਦੇ ਨੇ। ਇਹਨਾਂ ਧੱਬਿਆਂ ਦੇ ਦੁਆਲੇ ਪੀਲੇ ਰੰਗ ਦੇ ਘੇਰੇ ਬਣ ਜਾਂਦੇ ਨੇ ਅਤੇ ਗੰਭੀਰ ਹਮਲੇ ਦੇ ਹਾਲਾਤ ਦੇ ਵਿੱਚ ਇਹ ਜਿਹੜੇ ਧੱਬੇ ਹੈ ਉਹ ਤਣੇ ਉੱਪਰ ਵੀ ਨਜ਼ਰ ਆਉਣ ਲੱਗ ਜਾਂਦੇ ਨੇ, ਜਿਸ ਦੇ ਕਾਰਨ ਜਿਹੜਾ ਬੂਟਾ ਹੈ ਉਹਦਾ ਵਾਧਾ ਪੂਰੀ ਤਰ੍ਹਾਂ ਹੀ ਰੁਕ ਜਾਂਦਾ ਹੈ। ਇਸ ਦੀ ਰੋਕਥਾਮ ਦੇ ਲਈ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਜਦੋਂ ਵੀ ਤੁਸੀਂ ਨਰਸਰੀ ਤੋਂ ਬੂਟੇ ਲਿਆ ਕੇ ਲਗਾ ਰਹੇ ਹੋ, ਉਹ ਰੋਗ ਰਹਿਤ ਹੋਣੇ ਚਾਹੀਦੇ ਨੇ। ਤੇ ਦੂਜੀ ਗੱਲ, ਜੇਕਰ ਫਲਾਂ ਦੇ ਉੱਪਰ ਇਹ ਬਿਮਾਰੀ ਦਾ ਅਸਰ ਦਿਖ ਰਿਹਾ ਹੈ ਤਾਂ ਉਹਨਾਂ ਰੋਗੀ ਫਲਾਂ ਨੂੰ ਖੇਤ ਤੋਂ ਦੂਰ ਕਿਤੇ ਮਿੱਟੀ ਦੇ ਵਿੱਚ ਡੂੰਘਾ ਦੱਬ ਦਿਓ, ਤਾਂ ਕਿ ਬਾਕੀ ਫਸਲ ਦੇ ਉੱਪਰ ਇਸ ਦਾ ਅਸਰ ਨਾ ਹੋਵੇ। ਰੋਕਥਾਮ ਦੇ ਲਈ ਤੁਸੀਂ ਪੱਚੀ ਗ੍ਰਾਮ ਕਾਪਰ ਸਲਫੇਟ ਅਤੇ ਪੰਜਾਹ ਗ੍ਰਾਮ ਸਟ੍ਰੈਪਟੋਸਾਈਕਲਿਨ ਨੂੰ ਪੰਜ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰ ਸਕਦੇ ਹੋ। ਜੇਕਰ ਨਿੰਬੂ ਜਾਤੀ ਦੇ ਬੂਟਿਆਂ ਨੂੰ ਲੈ ਕੇ ਤੁਹਾਡਾ ਵੀ ਕੋਈ ਸਵਾਲ ਹੈ ਤਾਂ ਤੁਸੀਂ Apni Kheti ਮੋਬਾਈਲ ਐਪ ਡਾਊਨਲੋਡ ਕਰਕੇ ਮਾਹਿਰਾਂ ਕੋਲੋਂ ਆਪਣਾ ਸਵਾਲ ਪੁੱਛ ਸਕਦੇ ਹੋ।